ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਸਮੂਹ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਕਿ ਸਾਨੂੰ ਕਾਫੀ ਦਿਨ ਹੋ ਗਏ ਜੋ ਪ੍ਰਚਾਰ ਕਰ ਰਹੇ ਹਾਂ ਆਪਾਂ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਜੋ ਕੈਂਸਰ ਕਾਫੀ ਫੈਲ ਚੁੱਕਿਆ ਹੈ ਤੇ ਉਹਦੇ ਸੰਬੰਧ ਦੇ ਵਿੱਚ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਅਸੀਂ ਭਾਈ ਕੁਲਦੀਪ ਸਿੰਘ ਜੀ ਧਾਲੀਵਾਲ, ਜੋ ਕਿ ਉਹਨਾਂ ਦਾ cancer world cancer care society ਹੈ, ਉਹਦੇ ਸੰਬੰਧਿਤ ਜੋ ਕਾਫੀ ਆਪਣੇ ਮਤਲਬ ਇਲਾਕੇ ਵਿੱਚ ਉਹ ਕੈਂਪ ਲਾਉਂਦੇ ਨੇ। ਤੇ ਉਸ ਦੇ ਨਾਲ ਧੰਨਵਾਦ ਹੈ ਜੀ ਐਸ ਬੀ I card ਦਾ, ਜਿਨ੍ਹਾਂ ਨੇ ਮਾਲਵੇ ਆਪਣੇ ਖੇਤਰ ਨੂੰ ਘੱਟੋ ਘੱਟ ਸੌ ਕੈਂਪ ਦਿੱਤਾ ਸੀਗਾ। ਤੇ ਇਹਦੇ ਵਿੱਚ ਆਪਾਂ ਨੂੰ ਦੋ ਕੈਂਪ ਮਿਲੇ ਸੀ, ਜੋ ਆਪਣਾ ਪਰਸੋਂ ਕੱਲ ਕੈਂਪ ਹੋਇਆ ਪਿੰਡ ਮਈਆਂ ਵਾਲਾ ਵਿਖੇ, ਬਹੁਤ ਵਧੀਆ ਰਿਹਾ ਕੈਂਪ। ਉਹ ਛੇ ਸੌ ਦੇ ਪਲੱਸ ਉੱਥੇ ਜੋ ਸੀਗੇ ਆਏ ਆਪਣੇ ਪੇਸ਼ੈਂਟ, ਉਹਨਾਂ ਨੇ ਚੈੱਕਅਪ ਕਰਾਇਆ ਤੇ ਬਹੁਤ ਵਧੀਆ ਕੈਂਪ ਰਿਹਾ। ਇਸ ਦੇ ਨਾਲ ਹੁਣ ਆਪਣਾ ਜਿਹੜਾ ਕੱਲ ਨੂੰ ਕੈਂਪ ਹੈ ਜੀ ਪਿੰਡ ਕੋਟ ਕਰੋੜ ਕਲਾਂ ਵਿਖੇ, ਪੰਜ ਸਤੰਬਰ ਦਿਨ ਵੀਰਵਾਰ ਨੂੰ, ਸਥਾਨ ਬਾਹਰਲਾ ਗੁਰਦੁਆਰਾ ਸਾਹਿਬ ਪਿੰਡ ਕੋਟ ਕਰੋੜ ਕਲਾਂ। ਤੇ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਸ ਕੈਂਪ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਕੱਲ ਨੂੰ ਪਹੁੰਚੋ ਤੇ ਆਪਣਾ ਇੱਕ ਇਹਦੇ ਵਿੱਚ ਤੁਸੀਂ ਚੈੱਕਅਪ ਕਰਾਓ ਕਿ ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਇਨਫੈਕਸ਼ਨ ਨਾ ਹੋਵੇ ਜਾਂ ਕੋਈ ਵੀ ਪ੍ਰੋਬਲਮ ਹੋਵੇ ਕਿਸੇ ਨੂੰ ਕਿਸੇ ਤਰ੍ਹਾਂ ਦੀ, ਤਾਂ ਜੋ ਅੱਗੇ ਜਾ ਕੇ ਉਹ ਕੈਂਸਰ ਦਾ ਰੂਪ ਨਾ ਧਾਰਨ ਕਰ ਲਵੇ। ਇਹਦੇ ਵਿੱਚ ਕੀ ਹੈ, ਇਹ ਜਿਹੜਾ ਕੈਂਪ ਹੈ ਇਹ ਮੇਨ ਆਪਣਾ ਹੁੰਦਾ ਤੰਦਰੁਸਤ ਬੰਦਿਆਂ ਲਈ, ਕਿਉਂਕਿ ਜਿਨ੍ਹਾਂ ਨੂੰ ਤਾਂ ਕੈਂਸਰ ਹੋ ਚੁੱਕਾ ਹੈ ਉਹਨਾਂ ਦਾ ਆਲਮੋਸਟ ਟ੍ਰੀਟਮੈਂਟ ਚੱਲ ਰਿਹਾ ਹੁੰਦਾ। ਤੇ ਇਹ ਜਿਹੜਾ ਆਪਣਾ ਕੈਂਪ ਹੈ ਮੇਨ ਪਰਪਸ ਹੈ ਤੰਦਰੁਸਤ ਬੰਦਿਆਂ ਲਈ, ਜਿਹੜੇ ਮਤਲਬ ਹੈਲਥੀ ਤੰਦਰੁਸਤ ਹੈਗੇ ਨੇ, ਕਿ ਅੱਗੇ ਫਿਊਚਰ ਦੇ ਵਿੱਚ ਉਹਨਾਂ ਨੂੰ ਆ ਕੇ ਕੋਈ ਪ੍ਰੋਬਲਮ ਨਾ ਆਵੇ। ਤੇ ਇਸ ਲਈ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ ਨੂੰ ਜੋ ਆਪਣਾ ਕੈਂਪ ਲੱਗਣ ਜਾ ਰਿਹਾ ਪਿੰਡ ਕੋਟ ਕਰੋੜ ਕਲਾਂ, ਪੰਜ ਸਤੰਬਰ ਦਿਨ ਵੀਰਵਾਰ, ਸਥਾਨ ਬਾਹਰਲਾ ਗੁਰਦੁਆਰਾ ਸਾਹਿਬ। ਤੇ ਇਹ ਪੋਸਟਰ ਹੈਗੇ, ਇਹਦੇ ਵਿੱਚ ਆਪਣੇ ਕੀ ਹੈ, ਜਿਹੜੇ ਔਰਤਾਂ ਦੀ ਛਾਤੀ ਦੇ ਮੈਮੋਗ੍ਰਾਫੀ ਟੈਸਟ ਜੋ ਕਾਫੀ ਮਹਿੰਗੇ ਹੁੰਦੇ ਨੇ, ਉਹ ਸਾਰੇ ਟੈਸਟ ਵਗੈਰਾ ਇਹਨਾਂ ਵਿੱਚ ਹੋਣਗੇ। ਗਦੂਦਾਂ ਦੇ ਟੈਸਟ ਨੇ, ਔਰਤਾਂ ਦੀ ਬੱਚੇਦਾਨੀ ਦੇ ਟੈਸਟ ਹੋਣਗੇ, ਮਤਲਬ ਬੱਚਿਆਂ ਦੇ, ਬੰਦਿਆਂ ਦੇ ਗਦੂਦਾਂ ਵਾਲੇ, ਤੇ ਬਲੱਡ ਕੈਂਸਰ ਸੰਬੰਧੀ ਜਾਂਚ ਕੈਂਪ, ਮੂੰਹ ਤੇ ਗਲੇ ਦੇ ਹੱਡੀਆਂ ਦੇ ਕਾਫੀ ਟੈਸਟ ਇਹਦੇ ਵਿੱਚ ਹੈਗੇ ਨੇ, ਜਿਹੜੇ ਕਿ ਆਮ ਇਨਸਾਨ ਦੀ ਪਹੁੰਚ ਤੋਂ ਬਾਹਰ ਹੁੰਦੇ ਨੇ ਕਰਵਾਉਣੇ, ਜੋ ਕਿ ਬਹੁਤ ਮਹਿੰਗੇ ਹੁੰਦੇ ਆ। ਇਸ ਲਈ ਸਾਡੀ ਨਿੱਕੀ ਜਿਹੀ ਇਹੀ ਬੇਨਤੀ ਹੈ ਕਿ ਕੱਲ ਨੂੰ ਤੁਸੀਂ ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ, ਤੇ ਉੱਥੇ ਜੋ ਕੈਂਪ ਦਾ ਸਮਾਂ ਵਾ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੋਵੇਗਾ। ਤੇ ਸਾਰਿਆਂ ਨੇ ਤੁਸੀਂ ਸਭ ਤੋਂ ਪਹਿਲਾਂ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਟੀਮ ਆਪਣੇ ਕੋਲੇ ਪਹੁੰਚ ਜੂਗੀ ਸੁਬਾਹ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਤੇ ਇਹ ਜੋ ਵੀਡੀਓ ਮੈਸੇਜ ਹੈ ਇਹਦਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਹ ਆਮ ਲੋਕਾਂ ਤੱਕ ਵੀਡੀਓ ਪਹੁੰਚ ਸਕੇ, ਜਿਨ੍ਹਾਂ ਨੂੰ ਵੀ ਕੋਈ ਵੀ ਪ੍ਰੋਬਲਮ ਹੈ ਜਾਂ ਆਉਣ ਵਾਲੇ ਸਮੇਂ 'ਚ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਬਹੁਤ ਜ਼ਹਿਰ ਫੈਲ ਚੁੱਕਿਆ, ਜੋ ਆਪਾਂ ਰੇਹਾਂ ਸਪਰੇਆਂ ਵਰਤੀ ਜਾਂਦੇ ਆ, ਆਪਣਾ ਖਾਣ ਪੀਣ ਸ਼ੁੱਧ ਨਹੀਂ ਹੈਗਾ, ਉਹਦੇ ਸੰਬੰਧਿਤ ਕਿਸੇ ਨੂੰ ਵੀ ਕੋਈ ਵੀ ਬਿਮਾਰੀ ਹੋ ਸਕਦੀ ਹੈ। ਇਸ ਲਈ ਕੈਂਸਰ ਨੂੰ ਆਪਾਂ ਇਲਾਜ ਇਹਦਾ ਹੋ ਸਕਦਾ ਇਸ ਨੂੰ ਜੇ ਆਪਣਾ ਪਹਿਲਾਂ ਪਤਾ ਲੱਗ ਜੇ, ਤੇ ਪਹਿਲਾਂ ਪਤਾ ਤਾਂ ਹੀ ਲੱਗੂਗਾ ਜੇ ਇਹਦੇ ਟੈਸਟ ਹੋ ਜਾਣ। ਤੇ ਇਹਦੇ ਟੈਸਟਾਂ ਦੇ ਲਈ ਆਪਾਂ ਇਹ ਕੈਂਪ ਅਰੇਂਜ ਕੀਤਾ ਵਾ। ਇਹ ਕੈਂਪ ਦੇ ਵਿੱਚ ਜੋ ਸਾਡਾ ਵਿਸ਼ੇਸ਼ ਸਹਿਯੋਗ ਆ ਬਾਈ ਹਰਿੰਦਰ ਸਿੰਘ ਜੀ ਖੋਸਾ ਯੂ ਐਸ ਏ ਤੇ ਵੀਰ ਲਖਵੀਰ ਸਿੰਘ ਜੀ ਲੱਖਾ ਲੋਕ ਭਲਾਈ ਆਰਮੀ ਗਰੁੱਪ ਵਾਲੇ, ਤੇ ਉਹਨਾਂ ਦੇ ਸਹਿਯੋਗ ਨਾਲ ਇਹ ਆਪਾਂ ਕੈਂਪ ਲਗਵਾ ਰਹੇ ਹਾਂ। ਤੇ ਸਾਰੀਆਂ ਸੰਗਤਾਂ ਨੂੰ ਸਾਡੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਕੱਲ ਨੂੰ ਇਸ ਕੈਂਪ ਦੇ ਵਿੱਚ ਹਮ ਹਮਾ ਕੇ ਪਹੁੰਚੋ ਤੇ ਇਸ ਕੈਂਪ ਦਾ ਵੱਧ ਤੋਂ ਵੱਧ ਲਾਹਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।